ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਪਸ਼ੂ ਵੇਚਣ ਖਰੀਦਣ ਦੀਆਂ ਵੀਡੀਓ ਦੇ ਇਲਾਵਾ ਜਿਹੜੀਆਂ ਆਪਾਂ ਇੱਕ ਨੌਲੇਜੇਬਲ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਦਾ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਦੇ ਵਿੱਚ ਪਸ਼ੂ ਨੂੰ ਆਪਾਂ ਕਿਸ ਟਾਈਮ ਜਿਹੜਾ ਆਸ ਲਵਾਉਣਾ ਹੈਗਾ ਹੀਟ ਦੇ ਦੌਰਾਨ, ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੇ ਹਾਂ। ਇਨਫੋਰਮੇਸ਼ਨ ਚੰਗੀ ਲੱਗੇ, ਜਾਣਕਾਰੀ ਚੰਗੀ ਲੱਗੇ, ਹੋਰਾਂ ਵੀਰਾਂ ਤੱਕ ਜਿਹੜੀ ਸ਼ੇਅਰ ਵੀ ਕਰ ਦਿਓ, ਲਾਈਕ ਅਤੇ ਆਪਣਾ ਜਿਹੜਾ ਕਮੈਂਟ ਵੀ ਇਨਬਾਕਸ ਵਿੱਚ ਜ਼ਰੂਰ ਦੇ ਦਿਓ, ਤਾਂ ਜੋ ਦੋਸਤੋ ਤੁਹਾਡੇ ਉਸ ਕਮੈਂਟ ਤੋਂ ਆਪਾਂ ਹੋਰ ਵੀ ਅੱਗੇ ਜਿਹੜੀਆਂ ਵੀਡੀਓ ਆ, ਕਨਸੈਪਟ ਉੱਪਰ ਕੰਮ ਕਰਕੇ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹ ਬਿਲਕੁਲ ਸੋਲਵ ਕਰ ਸਕੀਏ। ਸੋ ਦੋਸਤੋ, ਜੇਕਰ ਆਪਾਂ ਗੱਲ ਕਰੀਏ ਵੀ ਜਿਹੜੀ ਲਵੇਰੀ ਦੋਸਤੋ ਤਿੰਨ ਤੋਂ ਚਾਰ ਵਾਰ ਆਸ ਕਰਵਾਉਣ ਦੇ ਬਾਵਜੂਦ ਵੀ ਨਹੀਂ ਠਹਿਰਦੀ, ਅਤੇ ਜ਼ਿਆਦਾਤਰ ਆਪਾਂ ਉਸ ਨੂੰ ਰਿਪੀਟਰ ਕਰਾਰ ਦੇ ਦਿੰਦੇ ਹਾਂ, ਵੀ ਆਪਾਂ ਕਹਿੰਦੇ ਹਾਂ ਵੀ ਫਰੋਲ, ਪੰਜਾਬੀ ਦੇ ਵਿੱਚ ਵੀ ਫਰੋਲ ਝੋਟੀ ਏ ਇਹ ਮੱਝ ਆ। ਸੋ ਦੋਸਤੋ, ਇਹ ਜਿਹੜੀ ਸਮੱਸਿਆ ਅਕਸਰ repeet ਬਰੀਡਿੰਗ ਵੀ ਕਿਹਾ ਜਾਂਦਾ ਹੈ। ਕੀ ਵੇਖਦੇ ਹਾਂ ਵੀ ਕਈ ਵਾਰੀ ਉਸ ਬੱਚੀ ਦੀ ਮਦਰ, ਚਾਹੇ ਉਸ ਝੋਟੀ ਦੀ ਮਾਂ ਵੀ ਤਕਰੀਬਨ ਕਾਫੀ ਫੇਰ ਖਾ ਚੁੱਕੀ ਹੁੰਦੀ ਆ। ਸੋ ਉਸ ਦੌਰਾਨ ਦੋਸਤੋ ਜੇਕਰ ਉਹ ਉਸ ਦੇ ਵਿੱਚੋਂ ਬੱਚੀਆਂ ਚਾਹੇ ਉਹ ਕੱਟੀਆਂ ਜਦੋਂ ਗਾਂਹ ਆਸ ਲੱਗਣ 'ਤੇ ਆਉਂਦੀਆਂ ਨੇ, ਉਸ ਦਾ ਉਹਨਾਂ ਦੇ ਵਿੱਚ ਵੀ ਜਿਹੜੀ ਇਹ ਸਮੱਸਿਆ ਪਾਈ ਜਾਂਦੀ ਆ। ਸੋ ਦੋਸਤੋ, ਇਸ ਸਮੱਸਿਆ ਨੂੰ ਅਕਸਰ ਜਿਹੜਾ ਆਪਾਂ repeet ਬਰੀਡਿੰਗ ਕਿਹਾ ਜਾਂਦਾ। ਇਹ ਸਮੱਸਿਆ ਦੋਸਤੋ ਅੱਜ ਕੱਲ੍ਹ ਬਹੁਤ ਜ਼ਿਆਦਾ ਜਿਹੜੀ ਆ ਰਹੀ ਆ। ਇਸ ਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਬੱਚੇਦਾਨੀ ਦੇ ਵਿੱਚ ਗੰਢ, ਕਈ ਤਰ੍ਹਾਂ ਦੀਆਂ ਇਨਫੈਕਸ਼ਨਸ ਆਦਿ। ਸੋ ਦੋਸਤੋ, ਜੇਕਰ ਆਪਾਂ ਵੇਖੀਏ ਤਾਂ ਕਿਸਾਨ ਵੀਰਾਂ ਇਹ ਨਹੀਂ ਦੇਖਦੇ ਕਿ ਆਸ ਕਰਾਉਣ ਦੇ ਸਮੇਂ ਜਿਹੜਾ ਹੀਟ ਦਾ ਸਮਾਂ ਹੈਗਾ ਉਹ ਬਾਈ ਦਿਨ ਬਾਅਦ ਹੈ ਕਿ ਸਮੇਂ ਤੋਂ ਪਹਿਲਾਂ ਜਾਂ ਬਾਅਦ ਵਿੱਚ। ਜੇਕਰ ਦੋਸਤੋ ਸਤਾਰ੍ਹਵੇਂ ਅਠਾਰ੍ਹਵੇਂ ਦਿਨ ਬੋਲਦੀ ਹੈ ਮੱਝ ਜਾਂ ਬਿਮਾਰੀ ਹੋਰ ਹੈਗੀ ਆ, ਜੇਕਰ ਛੱਬੀਵੇਂ ਤੋਂ ਅਠਾਈਵੇਂ ਦਿਨ ਬੋਲਦੀ ਆ ਤਾਂ ਬਿਮਾਰੀ ਹੋਰ ਆ। ਸੋ ਦੋਸਤੋ, ਕੀ ਜਦੋਂ ਆਪਣਾ ਵੈਟਰਨਰੀ ਦੋ ਡਾਕਟਰ ਸਾਹਿਬ ਨੇ ਆਉਂਦੇ ਨੇ, ਟੀਕਾ ਲਗਾ ਕੇ ਦੋਸਤੋ ਚਲੇ ਜਾਂਦੇ ਨੇ, ਕਦੇ ਵੀ ਕਿਸੇ ਮੇਰੇ ਕਿਸਾਨ ਵੀਰ ਨੇ ਪੁੱਛਿਆ ਨਹੀਂ, ਚਾਹੇ ਡਾਕਟਰ ਨੇ ਨਹੀਂ ਪੁੱਛਿਆ ਵੀ ਪਿਛਲੇ ਮਹੀਨੇ ਜਿਹੜੀ ਹੀਟ ਕਿਹੜੇ ਸਮੇਂ ਆਈ ਸੀ ਅਤੇ ਅੱਜ ਕਿੰਨੇ ਸਮੇਂ ਬਾਅਦ ਜਿਹੜੀ ਉਹ ਹੀਟ ਦੁਬਾਰਾ ਆਈ ਆ। ਬਹੁਤ ਸਾਰੀਆਂ ਅਜਿਹੀਆਂ ਜਾਣਕਾਰੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਕਿਸਾਨ ਵੀਰਾਂ ਨੂੰ ਖੁਦ ਰਿਕਾਰਡ ਰੱਖਣਾ ਚਾਹੀਦਾ ਹੈ, ਜਿਵੇਂ ਕਿ ਹੀਟ ਵਿੱਚ ਆਉਣ ਦਾ ਸਮਾਂ, ਕਿੰਨੇ ਦਿਨ ਬਾਅਦ ਹੀਟ ਵਿੱਚ ਆਈ, ਸਭ ਕੁਛ। ਬਾਕੀ ਦੋਸਤੋ, ਤੁਹਾਨੂੰ ਸ਼ਾਇਦ ਪਤਾ ਹੀ ਹੋਵੇ ਕਿ ਤਾਰਾਂ ਜਿਹੜੀਆਂ ਸਾਫ਼ ਸ਼ੀਸ਼ੇ ਵਰਗੀਆਂ ਹੋਣੀਆਂ ਚਾਹੀਦੀਆਂ ਨੇ ਜੇਕਰ ਆਪਾਂ ਪਸ਼ੂ ਨੂੰ ਆਸ ਲਵਾਉਣ ਜਾ ਰਹੇ ਹਾਂ। ਏ ਆਈ ਕਰਵਾਉਣੀ ਆ, ਚਾਹੇ ਦੋਸਤੋ ਬੁੱਲ ਤੋਂ ਕਰਵਾਸ ਕਰਵਾਉਣਾ ਹੈ, ਜਿਸ ਬਰੀਡ ਦੇ ਵਿੱਚ ਮੱਝ ਝੋਟੀ ਅਲਵੇਰੀ ਹੈਗੀ ਆ, ਉਸ ਬਰੀਡ ਦੇ ਵਿੱਚ ਤੁਸੀਂ ਬੁੱਲ ਤੋਂ ਕ੍ਰੋਸ ਕਰਵਾਓ। ਜੇਕਰ ਮੋਹਰਾ ਦੇ ਵਿੱਚ ਝੋਟੀ ਹੈਗੀ ਆ, ਤੁਹਾਡੀ ਲੇ ਲਵੇਰੀ ਹੈਗੀ ਆ, ਤਾਂ ਉਸ ਨੂੰ ਮੋਹਰਾ ਦੇ ਬੁੱਲ ਤੋਂ ਕ੍ਰੋਸ ਕਰਵਾਓ। ਜੇਕਰ ਨੀਲੀ ਰਾਵੀ ਦੇ ਬਰੀਡ ਵਿੱਚ ਹੈਗੀ ਆ ਤੇ ਉਸ ਨੂੰ ਨੀਲੀ ਰਾਵੀ ਦੇ ਬੁੱਲ ਤੋਂ ਕ੍ਰੋਸ ਕਰਵਾਓ। ਬੁੱਲ ਪ੍ਰਾਈਵੇਟ ਵੀ ਹੋ ਜੇ, ਸਰਕਾਰੀ ਵੀ ਹੋ ਜੇ ਦੋਸਤੋ, ਕੋਈ ਮਾਇਨੇ ਨਹੀਂ ਰੱਖਦਾ, ਕੋਈ ਮੈਟਰ ਨਹੀਂ ਕਰਦਾ, ਪਰ ਮਦਰ ਦਾ ਰਿਕਾਰਡ ਜਿਹੜਾ ਬੁੱਲ ਦਾ ਬਹੁਤ ਵਧੀਆ ਹੋਣਾ ਚਾਹੀਦਾ, ਚੰਗਾ ਹੋਣਾ ਚਾਹੀਦਾ, ਜੇਕਰ ਤੁਸੀਂ ਬਰੀਡ ਪਰਪਸ, ਬਰੀਡ ਦੇ ਉੱਪਰ ਕੰਮ ਕਰਨਾ ਚਾਹੁੰਦੇ ਹੋ, ਤਾਂ ਜੋ ਦੋਸਤੋ ਅੱਗੇ ਜਿਹੜਾ ਬੱਚਾ ਆਵੇ ਅੱਗੇ ਬਹੁਤ ਵਧੀਆ ਚੰਗੀ ਮਿਲਕ ਰਿਕਾਰਡਿੰਗ ਵਾਲਾ, ਚਾਹੇ ਉਹ ਕੱਟੀ ਆ ਚਾਹੇ ਉਹ ਕੱਟਾ, ਅੱਗੇ ਹੋਰ ਨਸਲ ਸੁਧਾਰ ਦੇ ਕੰਮ ਲਈ ਵੀ ਤੁਸੀਂ ਵਰਤਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਜਿਹੜਾ ਬੈਨੀਫਿਟ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਨੂੰ ਮਿਲ ਸਕੇ। ਸੋ ਦੋਸਤੋ, ਜੇਕਰ ਆਪਾਂ ਲਵੇਰੀਆਂ ਦੇ ਵਾਰ-ਵਾਰ ਫਿਰਨ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਜਿਹੜੀ ਕੁਝ ਗੱਲਾਂ ਆ ਜਾਂਦੀਆਂ ਨੇ, ਜਿਵੇਂ ਵੀ ਜਨਨ ਅੰਗਾਂ ਵਿੱਚ ਜਮਾਂਦਰੂ ਨੁਕਸ ਹੋਣਾ। ਜਣੇਪੇ ਦੇ ਦੌਰਾਨ ਦੋਸਤੋ ਬੱਚੇਦਾਨੀ ਦਾ ਕਹਿ ਲਈਏ ਉਹਨਾਂ ਦੇ ਵਿੱਚ ਕਿਸੇ ਜਮਾਂਦਰੂ ਨੁਕਸ ਹੋ ਸਕਦਾ, ਉਹ ਵੀ ਇੱਕ ਬੜਾ ਵੱਡਾ ਕਾਰਨ ਹੈ। ਬਾਕੀ ਘੱਟ ਜਿਹੜਾ ਸਰੀਰਕ ਭਾਰ ਹੋਣਾ, ਜੇ ਸਰੀਰ ਦਾ ਵਜ਼ਨ ਘੱਟ ਘੱਟ ਭਾਰ ਹੈਗਾ, ਉੱਥੇ ਵੀ ਦੋਸਤੋ ਇਹ ਸਮੱਸਿਆ ਆਉਂਦੀ ਰਹਿੰਦੀ ਆ repeet ਹੋਣ ਦੀ। ਪਹਿਲੀ ਤਾਂ ਗੱਲ ਇਹ ਆ, ਜਿਹੜਾ ਪਸ਼ੂ ਆ ਢਾਈ ਤੋਂ ਤਿੰਨ ਕੁਇੰਟਲ ਦਾ ਵਜ਼ਨ ਹੋਣਾ ਬਹੁਤ ਲਾਜ਼ਮੀ ਹੈ ਲਵੇਰੀ ਦਾ ਚਾਹੇ ਵਹਿੜ ਦਾ, ਗਾਵਾਂ ਦੇ ਵਿੱਚ ਵੇਖੀਏ ਤੇ। ਜਿਹੜੀ ਸੰਤੁਲਿਤ ਖੁਰਾਕ ਆ ਦੋਸਤੋ, ਉਹਦੀ ਵੀ ਘਾਟ ਹੋਣ ਕਾਰਨ ਜਿਹੜੀ ਇਹ ਸਮੱਸਿਆ ਆਉਂਦੀ ਹੈ। ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਹਾਰਮੋਨਾਂ ਦਾ ਸੰਤੁਲਨ ਵਿਗੜ ਜਾਣਾ ਅਤੇ ਜਿਹੜਾ ਗਰਮ ਵਾਤਾਵਰਨ ਵੀ ਆ, ਇਹ ਵੀ ਬਹੁਤ ਮਾਇਨੇ ਰੱਖਦਾ ਦੋਸਤੋ repeet ਹੋਣ ਦੇ ਵਿੱਚ। ਆਸ ਜਿਹੜਾ ਕਰਾਉਣ ਦਾ ਪ੍ਰਬੰਧ ਵੀ ਜਿਹੜਾ ਸਹੀ ਹੋਣਾ ਚਾਹੀਦਾ। ਅਤੇ ਜਿਹੜਾ ਦੋਸਤੋ ਆਸ ਦੇ ਲੱਛਣ ਨੇ ਕਰਵਾਉਣ ਦੇ ਸਮੇਂ ਘੱਟ ਜਾਣਕਾਰੀ ਹੋਣੀ, ਇਹ ਬਹੁਤ ਜਿਹੜੀ ਦੋਸਤੋ ਮਾਇਨੇ ਰੱਖਦੀ ਹੈ ਵੀ ਜੇਕਰ ਜਾਣਕਾਰੀ ਆਪਾਂ ਨੂੰ ਸਹੀ ਆ, ਤਕਰੀਬਨ ਬਾਰਾਂ ਤੋਂ ਚੌਵੀ ਘੰਟੇ, ਕਈਆਂ ਮੱਝਾਂ ਲਵੇਰੀਆਂ ਦਾ ਚੌਵੀ ਘੰਟੇ ਦਾ ਟਾਈਮ ਪੀਰੀਅਡ ਹੁੰਦਾ ਦੋਸਤੋ ਹੀਟ ਦਾ, ਕਈਆਂ ਦਾ ਛੱਤੀ ਘੰਟੇ ਵੀ ਹੁੰਦਾ। ਬਾਕੀ ਦਸ ਘੰਟੇ ਤੋਂ ਬਾਅਦ ਜਿਹੜੀ ਆਪਾਂ ਮੱਧ ਵਾਲੀ ਹੀਟ ਆ, ਉਸ ਦੇ ਵਿੱਚ ਪਸ਼ੂ ਨੂੰ ਜਿਹੜਾ ਆਪਾਂ ਆਸ ਕਰਾਉਣਾ ਹੈਗਾ, ਲਵੇਰੀ ਨੂੰ, ਝੋਟੀ ਨੂੰ, ਮੱਝ ਨੂੰ ਘੱਟੋ ਘੱਟ ਦਸ ਘੰਟੇ ਤੋਂ ਸੋਲਾਂ ਘੰਟੇ ਦੇ ਦੌਰਾਨ ਆਪਾਂ ਆਸ ਕਰਵਾ ਸਕਦੇ ਹਾਂ। ਬੁੱਲ ਤੋਂ ਕਰਵਾ ਲਓ ਦੋਸਤੋ, ਸਕਸੈਸ ਰੇਟ ਜਿਹੜਾ ਬਹੁਤ ਵਧੀਆ ਰਹਿੰਦਾ ਹੈ, ਬਹੁਤ ਵਧੀਆ ਚਾਂਸ ਜਿਹੜੇ ਸੌ ਪਰਸੈਂਟ ਆਪਾਂ ਕਹਿ ਸਕਦੇ ਹਾਂ ਜੇਕਰ ਆਪਾਂ ਬੁੱਲ ਤੋਂ ਕ੍ਰੋਸ ਕਰਵਾਉਣੇ ਆ। ਏ ਆਈ ਦੇ ਵਿੱਚ ਵੀ ਕਿਤੇ ਨਾ ਕਿਤੇ ਦੋਸਤੋ ਉਹ ਮਤਲਬ ਕਿ ਨਹੀਂ ਠਹਿਰਦੀ ਗੀ ਅਤੇ repeet ਹੋ ਜਾਂਦੀ ਹੈ। ਸੋ ਦੋਸਤੋ, ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਆਸ ਲਵਾਉਣ ਤੋਂ ਬਾਅਦ ਦੋਸਤੋ, ਪਹਿਲੀ ਗੱਲ ਇਹ ਧਿਆਨ ਵਿੱਚ ਰੱਖਣੀ ਹੈ, ਚਾਹੇ ਉਹਨੂੰ ਪਾਈਆ ਸਰ੍ਹੋਂ ਦਾ ਤੇਲ ਤੁਸੀਂ ਦੇ ਦਿਓ ਕਰਾਉਣ ਤੋਂ ਬਾਅਦ, ਆਸ ਲਵਾਉਣ ਤੋਂ ਬਾਅਦ ਪੰਜ ਤੋਂ ਦਸ ਮਿੰਟ ਦੇ ਦੌਰਾਨ, ਚਾਹੇ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਦੋਸਤੋ ਇੱਕ ਸੌ ਪੱਚੀ ਗ੍ਰਾਮ ਰਸੌਦ ਲਿਆ ਕੇ ਬਿਲਕੁਲ ਜਿਹੜੀ ਆ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਮਿਲ ਜਾਵੇਗੀ, ਉਹ ਲਿਆ ਕੇ ਦੇ ਸਕਦੇ ਹੋ। ਮੈਂ ਪਹਿਲਾਂ ਵੀ ਦੱਸ ਦਿੱਤਾ ਦੋਸਤੋ, ਜੇਕਰ ਤਾਰਾਂ ਸਾਫ਼ ਆ ਰਹੀਆਂ ਹਨ ਤਾਂ ਹੋਮੋਪੈਥਿਕ ਇੱਕ ਮੈਡੀਸਨ ਆ ਰਿਪੀਟੋਵਿਟ ਨੂੰ ਸਰਿੰਜ ਨਾਲ ਸਿੱਧਾ ਮੂੰਹ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਤਿੰਨ ਤੋਂ ਚਾਰ ਟਾਈਮ, ਦੋ ਤੋਂ ਤਿੰਨ ਟਾਈਮ ਦੇ ਸਕਦੇ ਹੋ। ਸੋ ਦੋਸਤੋ, ਇਹ ਸੀ ਇੱਕ ਆਪਣੀ ਨਿੱਕੀ ਜਿਹੀ ਕੋਸ਼ਿਸ਼ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਸ਼ੇਅਰ ਕਰਨੀ ਸੀਗੀ। ਜਾਣਕਾਰੀ ਚੰਗੀ ਲੱਗੇ ਹੋਰਾਂ ਵੀਰਾਂ ਤੱਕ ਵੀ ਜ਼ਰੂਰ ਇਸ ਨੂੰ ਸ਼ੇਅਰ ਕਰ ਦਿਓ, ਤਾਂ ਜੋ ਦੋਸਤੋ ਇਸ ਜਾਣਕਾਰੀ ਦੇ ਨਾਲ ਹੋਰਾਂ ਵੀਰਾਂ ਭਰਾਵਾਂ ਦੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੋ ਸਕੇ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।